ਜਿਵੇਂ ਅਸੀਂ ਡੋਮੀਨੋਜ਼ ਜਾਂ ਪੀਜ਼ਾ ਹਟ ਜਾਂਦੇ ਹਾਂ ਤਾਂ ਪੀਜ਼ਾ ਬਣਿਆ ਪਿਆ ਹੁੰਦਾ ਹੈ ਜਾਂ ਉੱਥੇ ਬਣਾਉਂਦੇ ਆ ਉਹ?
ਨਹੀਂ ਭਾਜੀ, ਉਹਨਾਂ ਦੇ ਜਿਹੜਾ ਡੋ ਹੈ ਉਹ ਪਹਿਲਾਂ ਹੀ ਬਣਿਆ ਹੁੰਦਾ।
ਹੂੰ।
ਡੋ ਨੂੰ ਉਹਨਾਂ ਨੇ ਨੀਡ ਕਰਕੇ ਰੱਖਿਆ ਹੁੰਦਾ, ਆਟੇ ਨੂੰ ਉਹਨਾਂ ਨੇ ਪਹਿਲਾਂ ਹੀ ਬਣਾ ਕੇ ਰੱਖਿਆ ਹੁੰਦਾ, ਕਿਉਂਕਿ ਉਹਨੂੰ ਫਰਮੈਂਟ ਹੋਣਾ ਬਹੁਤ ਜ਼ਰੂਰੀ ਹੈ।
ਆਟਾ। ਅੱਛਾ।
ਉਹ ਇੱਦਾਂ ਨਹੀਂ ਹੈ ਕਿ ਤੁਸੀਂ ਨਾਲ ਦੀ ਨਾਲ ਬਣਾ ਲਓ ਅਤੇ ਤੁਹਾਡਾ ਉਹ ਰੈਡੀ ਹੋ ਜਾਏਗਾ। ਉਹਨੂੰ ਫਰਮੈਂਟ ਲਈ ਘੱਟ ਤੋਂ ਘੱਟ 24 ਘੰਟੇ ਚਾਹੀਦੇ ਹੈ। ਉਹਦੇ ਵਿੱਚ ਈਸਟ ਪੈਂਦੀ ਹੈ, ਫਰਮੈਂਟ ਹੋਏਗਾ ਤਾਂ ਉਹ ਫਲਫੀ ਬਣੇਗਾ, ਨਹੀਂ ਤਾਂ ਉਹ ਕੱਚਾ ਰਹਿ ਜਾਏਗਾ ਅੰਦਰੋਂ।
ਹੂੰ।
ਅਤੇ ਉਹਨੂੰ ਫਿਰ ਉਹਨਾਂ ਨੂੰ ਕੀ ਕਰਦੇ ਆ, ਪਹਿਲਾਂ ਡੋ ਨੂੰ ਉਹਨਾਂ ਬਣੇ ਹੁੰਦੇ ਆਲਰੇਡੀ, ਉਹਨਾਂ ਨੇ ਡੋ ਨੂੰ ਬਣਾਇਆ, ਸੌਸ ਲਗਾਈ ਅਤੇ ਇੱਕ ਮੇਕ ਲਾਈਨ ਹੁੰਦੀ ਹੈ ਭਾਜੀ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵੈਜੀਟੇਬਲ ਅਤੇ ਅਲੱਗ-ਅਲੱਗ ਸੈਕਸ਼ਨ ਬਣੇ ਆ, ਮੀਟ ਵਾਲਾ ਅਲੱਗ ਹੈ, ਵੈਜੀਟੇਬਲ ਵਾਲਾ ਅਲੱਗ ਹੈ। ਅਤੇ ਉਹ ਫਟਾਫਟ ਵਿਦਇਨ 9 ਮਿੰਟਸ, ਡੋਮੀਨੋਜ਼ ਦਾ ਇੱਕੋ ਹੀ ਉਹ ਹੈ ਕਿ 9 ਮਿੰਟ ਦੇ ਵਿੱਚ ਪੀਜ਼ਾ ਬਣ ਕੇ ਓਵਨ ਤੋਂ ਬਾਹਰ ਆ ਜਾਣਾ ਚਾਹੀਦਾ ਹੈ।
9 ਮਿੰਟ ਸ਼ੁਰੂ, ਮਤਲਬ ਡੋ ਹੱਥ 'ਚ ਲੈਣ ਤੋਂ ਲੈ ਕੇ ਤੇ ਫਾਈਨਲ ਪੀਜ਼ਾ ਬਣਨ ਤੱਕ, ਮਤਲਬ ਉੱਤੇ ਜੋ ਵੀ ਪਾਣਾ।
ਸਟਾਰਟਿੰਗ ਜਿੱਦਾਂ ਜਿੱਦਾਂ ਬਾਕਸ ਤੱਕ। ਹਾਂਜੀ।
ਤੇ ਫਿਰ ਜਿਹੜੇ ਹਰ ਜਗ੍ਹਾ ਦੇ ਟੇਸਟ ਇੱਕੋ ਜਿਹਾ ਕਿਉਂ ਹੈ? ਡੋਮੀਨੋਜ਼ ਦਾ ਗਾਰਲਿਕ ਬ੍ਰੈਡ ਬਹੁਤ ਕਮਾਲ ਲੱਗਦਾ, ਮੈਨੂੰ ਵੀ ਬਹੁਤ ਕਮਾਲ ਲੱਗਦਾ। ਪੂਰੇ ਇੰਡੀਆ 'ਚ ਕਿਤੇ ਵੀ ਜਾਓ ਜਾਂ ਈਵਨ ਵਰਲਡ 'ਚ ਤਾਂ ਥੋੜਾ ਡਿਫਰੈਂਸ ਆ ਜਾਂਦਾ ਮੈਨੂੰ ਲੱਗਦਾ ਕੰਟਰੀ ਵਾਈਜ਼ ਚੀਜ਼ਾਂ ਦੇ ਵਿੱਚ, ਪਰ ਇੰਡੀਆ 'ਚ ਤੁਸੀਂ ਕਸ਼ਮੀਰ ਤੋਂ ਲੈ ਕੇ ਬੰਬੇ ਤੱਕ ਤੇ ਸਾਊਥ ਤੱਕ ਜਾਓ, ਤੁਹਾਨੂੰ ਉਹੀ ਟੇਸਟ ਕਿਉਂ ਮਿਲਦਾ? ਇਹ ਮੈਨੇਜ ਕਿਵੇਂ ਕਰ ਪਾਉਂਦੇ ਆ?
ਇਹਨਾਂ ਦੀ ਭਾਜੀ USP recipes ਨੇ।
ਹਾਂ।
ਇਹ ਇੱਕੋ ਹੀ ਰੈਸਿਪੀ, ਇਹਨਾਂ ਦੀ ਬੇਸ ਕਿਚਨ ਹੈ। ਇਹਨਾਂ ਨੇ ਕਿਸੇ ਬਾਹਰ ਆਊਟਲੈਟ, ਜਿਵੇਂ ਹੁਣ ਬਾਹਰ ਵੱਡੀ ਕੰਪਨੀਜ਼ ਆਉਂਦੀਆਂ ਨੇ, ਉਹ ਕੀ ਕਰਦੀਆਂ ਨੇ ਇਹਨਾਂ ਨੂੰ, ਤੁਸੀਂ ਜਿਵੇਂ ਲੈਟਸ ਹੋਏ ਕਿ ਤੁਸੀਂ ਇੱਕ ਆਊਟਲੈਟ ਖੋਲ੍ਹਣਾ, ਮੇਰੀ ਇੱਕ ਕੰਪਨੀ ਹੈ, ਮੇਰੀ ਇੱਕ ਫੈਕਟਰੀ ਹੈ ਜਿੱਥੇ ਕਿ ਮੈਂ ਫੂਡ ਦੀ ਪ੍ਰੋਡਕਸ਼ਨ ਕਰਦਾ।
ਹੂੰ।
ਤੁਸੀਂ ਮੇਰੇ ਕੋਲ ਆਏ ਕਿ ਮੇਰੀ ਇਹ ਰੈਸਿਪੀ ਹੈ, ਮੈਨੂੰ ਇਹਦੀ ਫੂਡ ਦੀ ਪ੍ਰੋਡਕਸ਼ਨ ਕਰਕੇ ਦਿਓ, ਅਤੇ ਉਹ ਆਊਟਸੋਰਸ ਕਰਦੇ ਨੇ ਕਿ ਮੇਰੀ ਸੌਸ ਇਹ ਕੰਪਨੀ ਬਣਾ ਰਹੀ ਹੈ। ਤੁਸੀਂ ਹੁਣ ਕਿਸੇ ਪੈਕੇਟ ਦੇ ਪਿੱਛੇ ਲਿਖਿਆ ਹੋਏਗਾ marketed by this, manufactured by this, ਅਤੇ ਇਹ ਫਰਕ ਹੈ।
ਜੀ।
ਇਸੀ ਕਰਕੇ ਉਹਨਾਂ ਦੀ ਇੱਕ ਇੱਕ ਰੈਸਿਪੀ ਬਣੀ ਹੋਈ ਹੈ ਕਿ ਜਿਹੜੀ ਕਿ ਉਹ ਫੋਲੋ ਹੁੰਦੀ ਹੈ।
ਹੂੰ।
ਉਹ ਇੱਕ ਸੀਕਰੇਟ ਰੈਸਿਪੀ, ਉਹਨੂੰ ਆਪਣੇ ਇੰਗਰੀਡੀਐਂਟਸ ਦਿੰਦੇ ਨੇ ਜਿਹੜੇ ਕਿ ਉਹ ਮੈਨੂਫੈਕਚਰ ਨੂੰ ਵੀ ਨਹੀਂ ਪਤਾ ਹੁੰਦੇ। ਆਪਣੇ ਮਸਾਲੇ ਜਾਂ ਵੋਟਐਵਰ, ਇੱਕ ਇੱਕ ਚੀਜ਼ ਇਹੋ ਜਿਹੀ ਜ਼ਰੂਰ ਰੱਖਦੇ ਨੇ।
ਤਾਂ ਜਿੰਨੀਆਂ ਸੌਸਸ ਬਣ ਰਹੀਆਂ ਉਹ ਕਿੱਥੋਂ ਤਿਆਰ ਕਰਾਉਂਦੇ ਆ?
ਹੂੰ ਹਾਂਜੀ।
ਉਹ ਤੀਜਾ ਥਰਡ ਪਾਰਟੀ ਕੋਈ ਬਣਾ ਕੇ ਦੇ ਰਿਹਾ ਉਹਨਾਂ ਨੂੰ, ਮਸਾਲੇ ਆਪ ਦੇ ਰਹੇ ਆ, ਪਰ ਫਿਰ ਵੀ ਸਟਿਲ ਬਣਾਉਣ ਵਾਲੇ ਤਾਂ ਉੱਥੇ EMPLOYEES ਨੇ ਨਾ ਜਿਹੜੇ ਕੰਮ ਕਰ ਰਹੇ ਆ।
ਹਾਂਜੀ ਹਾਂਜੀ। ਮਸਾਲੇ ਕੁਝ ਜਿਹੜੇ ਸੀਕਰੇਟ ਇੰਗਰੀਡੀਐਂਟ। ਹਾਂਜੀ
ਕੋਈ ਚੰਡੀਗੜ੍ਹ 'ਚ ਹੈ, ਕੋਈ ਪਟਿਆਲੇ 'ਚ ਹੈ, ਕਿਤੇ ਨਮਕ ਵੱਧ ਘੱਟ ਵੀ ਨਹੀਂ ਪੈਂਦਾ, ਇਹ ਕਿਉਂ ਹੁੰਦਾ?
ਹਾਂਜੀ।
ਮੇਰਾ ਤਾਂ ਇਹ ਸਵਾਲ ਹੈ।
ਇਹ ਦੇਖੋ ਭਾਜੀ, ਇਹ ਕੀ ਕਰਦੇ ਨੇ, ਪਹਿਲਾਂ ਜਦੋਂ ਤੁਸੀਂ ਸਟਾਫ ਹਾਇਰਿੰਗ ਹੁੰਦੀ ਹੈ, ਸਟਾਫ ਹਾਇਰਿੰਗ ਹੋਣ ਤੋਂ ਬਾਅਦ ਟ੍ਰੇਨਿੰਗ ਪੀਰੀਅਡ ਹੁੰਦਾ।
ਹੂੰ।
ਉਹ 15 ਦਿਨ ਦੀ ਟ੍ਰੇਨਿੰਗ 'ਚ ਉਹ ਉਹਨਾਂ ਨੂੰ ਇੰਨਾ ਕੁ ਟ੍ਰੇਨ ਕਰ ਦਿੰਦੇ ਨੇ ਕਿ ਤੁਸੀਂ ਬਿਨਾਂ ਮਾਪੇ ਵੀ, ਕਿਸੇ ਸਕੇਲ ਦੇ ਬਿਨਾਂ ਯੂਜ਼ ਕੀਤੇ ਵੀ ਉਹ ਇੱਦਾਂ ਤੁਹਾਨੂੰ ਚੀਜ਼ ਚੱਕਣਗੇ, ਉਹ ਥੋੜ੍ਹਾ ਬਹੁਤ ਉੱਪਰ ਨੀਚੇ ਹੋਏਗਾ, ਉਨਾ ਕੁ ਪੈਂਦਾ।
ਓਨਾ ਹੀ ਪੈਂਦਾ।
ਉਹ ਇੰਨਾ ਕੁ ਟ੍ਰੇਨਿੰਗ ਉਹਨਾਂ ਨੂੰ ਇੰਨਾ ਕੁ ਟ੍ਰੇਨਡ ਕਰ ਦਿੰਦੇ ਨੇ।
ਤਾਂ ਹਰੇਕ ਚੀਜ਼ ਮੰਨ ਲਓ ਉਹਨਾਂ ਕੋਲੇ 40 ਪ੍ਰੋਡਕਟਸ ਨੇ ਜਾਂ 50 ਪ੍ਰੋਡਕਟ ਨੇ, ਤਾਂ 50 ਪ੍ਰੋਡਕਟ ਦੀ ਐਗਜ਼ੈਕਟ ਕਿੰਨੇ ਗ੍ਰਾਮ ਕੀ ਪੈਣਾ ਹੈ, ਕਿੰਨੇ ਗ੍ਰਾਮ ਕੀ ਪੈਣਾ ਹੈ, ਇਹ ਮੈਜਰਡ ਹੈ ਸਭ ਕੁਝ?
ਸਭ ਕੁਝ ਮੈਜਰਡ ਹੈ, ਸਭ ਕੁਝ ਟ੍ਰੇਨ ਕੀਤਾ ਹੋਇਆ ਹੈ ਬਕਾਇਦਾ।
ਔਰ ਉਹ ਦੱਸਿਆ ਹੋਇਆ ਉਹਨਾਂ ਨੂੰ।
ਜਦੋਂ ਜਿਹੜੀ ਜਿੱਥੇ ਤੁਹਾਨੂੰ ਮੈਂ ਮੇਕ ਲਾਈਨ ਦੀ ਗੱਲ ਕੀਤੀ ਸੀਗੀ, ਮੇਕ ਲਾਈਨ ਦੇ ਉੱਪਰ ਉਹਨਾਂ ਦੀ ਪੂਰੀ ਰੈਸਿਪੀ ਸ਼ੀਟਸ ਲੱਗੀਆਂ ਹੋਈਆਂ। ਜੇ ਕੋਈ ਨਵਾਂ ਬੰਦਾ ਗਿਆ ਹੈ, ਅਗਰ ਉਹ ਭੁੱਲ ਵੀ ਜਾਂਦਾ ਤੇ ਉਹ ਉੱਥੋਂ ਸ਼ੀਟ ਤੇ ਦੇਖ ਕੇ ਫਟਾਫਟ ਉਨੀ ਕੁ ਚੀਜ਼ ਜਿਹੜੀ ਜਿਹੜੀ ਪੈਣੀ ਉਹ ਪਾ ਦਿੰਦਾ ਹੈ।
ਇਹ ਸ਼ੀਟ ਕਿੱਥੇ ਲੱਗੀ ਹੁੰਦੀ ਹੈ?
ਇਹ ਭਾਜੀ ਜਿਹੜੀ ਮੇਕ ਲਾਈਨ ਹੁੰਦੀ ਹੈ, ਜਿੱਥੇ ਚੀਜ਼ਾਂ ਪੀਜ਼ਾ ਬਣ ਰਿਹਾ ਹੈ, ਇੱਕ ਤਾਂ ਡੋ ਬਣ ਕੇ, ਡੋ ਰੋਲ ਹੋ ਕੇ ਜਿੱਥੇ ਆਇਆ, ਉਹ ਇੱਧਰ ਆ ਕੇ ਉਹ ਉੱਪਰ ਮੇਕ ਲਾਈਨ ਦੇ ਉੱਪਰ ਪਈ ਹੁੰਦੀ ਹੈ।
ਹਾਂ ਹਾਂ।